ਆ ਲਓ ਜੀ, ਗਿਆਰਾਂ ਵੱਜ ਚੱਲੇ ਨੇ ਤੇ ਇੱਧਰ ਹੋ ਰਹੀਆਂ ਗੱਲਾਂ ਬਾਤਾਂ, ਰੋਟੀ ਪਾਣੀ ਲੱਗੇ ਆ ਖਾਣ ਤੇ ਬਲੌਗ ਚੱਲਦਾ ਪਿਆ ਆਪਣਾ। ਤੇ ਕਰੋ ਜੀ।
ਹਾਂਜੀ, ਚਲੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਆਪਣੇ Hp nandra vlog ਤੋਂ। ਸਟਾਰਟ ਕਰਦੇ ਹਾਂ ਬਲੌਗ ਸਵੇਰ ਦੇ ਕੰਮਾਂ ਤੋਂ।
ਇੱਧਰ ਕੋਈ ਕੰਮ ਨਹੀਂ ਐਡੀਟਿੰਗ ਤੋਂ ਇਲਾਵਾ।
ਖਾਣ ਤੋਂ ਇਲਾਵਾ ਕੋਈ ਕੰਮ ਨਹੀਂ।
Bye bye.
ਆਏ ਹਾਏ।
Bye bye.
ਚਲੋ
ਆਏ ਹਾਏ ਹਾਏ ਹਾਏ।
ਨਹੀਂ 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 ਨਹੀਂ, ਅੱਜ ਬਾਏ ਬਾਏ ਕਰਨੀ ਆ।
ਇੰਨਾ ਕੁ ਦੁੱਧ ਦੁੱਧ ਹੋਇਆ
ਅੱਜ ਇਹ ਕੁੜੀ ਨੂੰ ਛੱਡਿਆ ਨਾ ਜੀ ਇਹਦੇ ਆਪਣੇ ਘਰੇ, ਅੱਜ ਇਹਨੇ ਚੱਲ ਜਾਣਾ ਵਾਪਸ, ਇਹ ਆਊਗੀ ਆਹ ਬਾਅਦ ਚੋਂ ਕਿਤੇ।
ਆ ਇਹਨੇ ਇਹਨੇ ਚੱਲ ਜਾਣਾ ਤੇ ਆਊਗੀ।
ਹਾਂਜੀ ਮਾਤਾ ਜੀ, ਕਿਦਾਂ?
ਮੇਰੀ ਕੁੜੀ ਨੇ ਉਦਾਸ ਹੋ ਜਾਣਾ ਆ।
ਕੁੜੀ ਆ ਉਹ। ਮੈਂ ਅੱਜ ਦੇ ਬਲੌਗ ਬਲੌਗ ਦਾ ਦੇਖਿਆ ਨਾ, ਥੰਬਨੇਲ ਦੇਖਿਆ ਬਲੌਗ ਦਾ?
ਮੇਰੀ ਹਾਂ ਹਾਂ
ਚੈੱਕ ਕਰੋ ਕਿੱਦਾਂ ਦਾ ਲਾਇਆ ਅੱਜ ਥੰਬਨੇਲ, ਉਹ ਤੇ ਮੈਂ ਲਿਖਿਆ ਹੀ ਇਹ ਕੁਛ ਆ।
ਅੱਜ ਸਵੇਰੇ ਹੋਰ ਤਰ੍ਹਾਂ ਮੇਰਾ ਮਿਲ ਕੇ ਗਈ ਨਾ, ਚੁੱਪ ਚੁੱਪ ਜੀ ਸੀ ਪਲਕ।
ਉਹਨੇ ਉਦਾਸ ਹੋ ਜਾਣਾ ਆ।
ਆਹੋ, ਫਿਰ ਉਹਨੂੰ ਹੁਣ ਪਤਾ ਮੇਰੀ ਚੱਲ ਜਾਣਾ ਭੈਣ ਨੇ ਤੇ ਫਿਰ ਉਹ ਉਦਾਸ ਤਾਂ ਹੋਣਾ ਹੀ ਆ।
ਮੈਨੂੰ ਕਹਿੰਦੀ ਕਹਿੰਦੀ ਸੀਗੀ ਰੂਪਲ ਦੀਦੀ ਨੇ ਚੱਲ ਜਾਣਾ ਆ।
ਹੂੰ
ਉਹਨੂੰ ਲੱਗਦਾ ਘਰੇ ਉਦਾਂ ਹੀ ਕਰਦੇ ਆ, ਨਹੀਂ ਜਾਣਾ।
ਆਹੋ ਯਾਰ, ਬੱਤੀਆਂ ਬੱਤੀਆਂ ਜਗਾ ਲਓ, ਕਲੈਰਿਟੀ ਆ ਜਾਵੇ ਥੋੜੀ ਜੀ।
ਮੈਂ ਕਿਹਾ ਜਾਣਾ ਆ, ਫਿਰ ਆਊਗੀ। ਮੈਂ
ਘਰੇ ਘਰੇ ਲਾਈ ਦੀ ਆ।
ਐਵੇਂ ਕਾਲੇ ਪੀਲੇ ਜਿਹੇ ਹੋਣ ਡਏ ਆ ਤੇ ਚਿੱਟੇ ਚਿੱਟੇ ਹੋ ਜਾਓ।
ਅਈ ਮੈਂ ਤਾਂ ਪਹਿਲੀ ਕਾਲੀ ਪਤਾ ਹੋਰ ਕਾਲੀ ਆਈ ਨਹੀਂ।
ਨਹੀਂ, ਹੁਣ ਤੂੰ ਚਿੱਟੀ ਹੋ ਗਈ ਆ, ਥੋੜਾ ਫਰਕ ਪੈ ਗਿਆ ਤੈਨੂੰ ਉਦਾਂ ਤੇ।
ਪੈ ਗਿਆ ਨਾ।
ਪੈ ਗਿਆ ਫਿਰ।
ਓਹੋ, ਮੈਂ ਕਿਹਾ ਤੈਨੂੰ ਤਾਂ ਫਰਕ ਪੈ ਗਿਆ ਤੇ ਉਹ ਤਾਂ ਨੂੰ ਦੇਖਦਾ ਉਹਦੇ ਵੱਲ ਨੂੰ।
ਮਾਸਟਰ
ਮੇਰੀ ਗੱਲ ਸੁਣ, ਤੂੰ ਵੀ ਬਾਹਰ ਫਿਰ ਫਿਰ ਕੇ ਮੰਮਾ ਕਾਲਾ ਹੋਇਆ ਜੇ, ਘਰੇ ਰਹਿ ਰਹਿ ਕੇ ਥੋੜਾ ਜਿਹਾ ਤੈਨੂੰ ਵੀ ਫਰਕ ਪਿਆ ਆ।
ਇਹਨੂੰ ਵੀ ਫਰਕ ਪੈ ਗਿਆ।
ਹਾਂ, ਲਓ ਜੀ, ਸ਼ਿਮਲਾ
ਚਮਚ ਦੇ ਮੰਮੀ ਦੇ।
ਮਾਸਟਰ ਜੀ, ਉੱਥੇ ਨਾ ਕੋਈ ਬੈਠਾ ਸੀਗਾ, ਉਹਦੇ ਕੋਲ ਨਾ ਮੇਰੇ ਵਾਲਾ ਫੋਨ ਸੀ।
ਮਿਰਚ ਦੇ ਨਾਲ।
ਮੈਂ ਕਿਹਾ ਹਰਮਨ ਉਹ ਮੇਰੇ ਵਾਲਾ ਫੋਨ, ਕਹਿੰਦਾ ਪਰ ਵਿੰਗਾ।
ਆਹ ਵਿੰਗਾ ਨਹੀਂ ਹੈਗਾ, ਸਹੀ ਗੱਲ ਆ ਤੇਰਾ।
ਕਹਿੰਦਾ ਸਿੱਧਾ ਆ।
ਇਹ ਕੁੜੀ ਕੋ ਫੋਨ ਹੈ ਜੀ, ਪਤਾ ਨਹੀਂ ਕਿੱਦਾਂ ਇਹਨਾਂ ਨੇ ਵਿੰਗਾ ਕੀਤਾ ਫੋਨ, ਵਿੰਗਾ ਦੱਸੋ।
ਕੋਈ ਨਹੀਂ, ਕੋਈ ਨਹੀਂ, ਮੈਨੂੰ ਦੇ ਦਈਓ, ਮੈਨੂੰ ਕੱਲ
ਹਾਂਜੀ, ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ ਤੇ ਓਕੇ ਜੀ।
ਕੋਈ ਨਾ, ਮੈਂ ਲੈ ਲੂੰਗੀ।
ਲਓ ਜੀ, ਟੋਕਰੀ ਸ਼ੋਕਰੀ ਰੱਖ ਕੇ ਆਓ ਉੱਪਰ, ਠੀਕ ਆ ਜੀ। ਤੇ ਬਸ ਇਦਾਂ ਹੀ ਮੂਵੀ ਇੱਕ ਕੋਈ ਦੇਖਣ ਲੱਗ ਪਏ, ਨਵੀਂ ਆ ਰਹੀ ਆ ਤੇ ਉਹ ਦੇਖਣ ਜਾਵਾਂਗੇ। ਸਾਢੇ ਗਿਆਰਾਂ ਦਾ ਟਾਈਮ ਹੋ ਗਿਆ ਜੀ, ਅਸੀਂ ਹੋ ਜਾਣਾ ਹੁਣ ਲੇਟ ਤੇ ਕੁੜੀ ਨੂੰ ਜਾਣਾ ਛੱਡਣ। ਤੇ ਤੁਸੀਂ ਮਹਾਰਾਜ ਜਾ ਕੇ ਪਾ ਕੇ ਆਓ ਕੱਪੜੇ ਕੁੱਪੜੇ ਸੁੱਕਣੇ ਤੇ ਫਿਰ ਆਪਾਂ ਚੱਲਦੇ ਆਂ। ਤੇ ਆ ਵੀ ਅਸੀਂ ਆ ਬੱਤਖ ਨਾਲ ਅਸੀਂ ਇਹ ਹੁਣ ਕੱਲ ਲੈ ਕੇ ਆਏ ਸੀ, ਯੂਜ਼ ਕਰਨੀ ਸ਼ੁਰੂ ਕਰ ਦਿੱਤੀ ਆ ਤੇ ਬਹੁਤ ਵਧੀਆ ਆ ਇਹ ਉਦਾਂ।
ਅੱਜ ਨਵੀਂ ਅੱਜ ਨਵੀਂ ਬੱਤਖ ਨਾਲ ਭਾਂਡੇ ਧੋਤੇ ਜਾਣੇ। ਇਹਦੇ ਨਾਲ ਭਾਂਡੇ। ਹਾਂਜੀ ਮਾਸੀ, ਮੈਂ ਤਾਂ ਰਹਿਣੇ ਮਾਸੀ।
ਆ ਜਾ, ਛੱਡ ਦੇ। ਬਾਹਰ ਆ ਜਾ ਤੂੰ।
ਕਿਉਂ?
ਮੈਂ ਚੱਕਣ ਲੱਗੀ।
ਸਾਡੇ ਘਰ ਭਾਂਡਿਆਂ ਨੂੰ ਲੜਾਈ ਹੁੰਦੀ ਰਹਿੰਦੀ ਹੈ। ਮਨਪ੍ਰੀਤ ਕਹਿੰਦੀ ਮੈਂ ਧੋਣੇ, ਰੂਬਲ ਕਹਿੰਦੀ ਮੈਂ ਧੋਣੇ, ਮੰਮੀ ਕਹਿੰਦੇ ਮੈਂ ਧੋਣੇ।
ਧੋ ਲੈਣੀ ਆ, ਅੱਜ ਲਾਸਟ ਡੇ ਆ।
ਅੱਜ ਆਖਰੀ ਦੇ ਆ, ਫੇਰ ਮੁੜ ਕੇ ਕਿਤੇ ਦੁਬਾਰਾ ਆ ਕੇ ਧੋਣੇ ਨਹੀਂ ਤੂੰ?
ਫੇਰ ਧੋ ਫੇਰ ਧੋ।
ਆਹੋ ਹਾਂਜੀ,
ਸਕੈਨਰ ਦੇਖੋ ਕਿੰਨਾ ਸੋਹਣਾ।
ਸਕੈਨਰ ਛੱਡ, ਟੋਕਰੀ ਰੱਖ ਕੇ ਆ, ਤੇਰੀ ਮਾਂ ਨੇ ਕੱਪੜੇ ਪਾਉਣੇ ਸੀ, ਜਲੰਧਰ ਜਾਣਾ ਛੱਡਣ।
ਚੜ ਗਿਆ ਮੇਰੇ ਪੈਰ ਦੇ ਉੱਤੇ।
ਚੜ ਗਿਆ ਪੈਰ 'ਚ?
ਹੋਰ।
ਉਹ ਦੀਦਾ ਹੀ ਨਹੀਂ ਹੈਗਾ, ਪਤਾ ਨਹੀਂ ਕਿੱਥੇ ਦੇਖਦੇ ਰਹਿੰਦੇ ਆ।
ਆ ਚਲੋ ਜੀ, ਮੈਂ ਵੀ ਹੁਣ ਤਿਆਰ ਸ਼ਿਆਰ ਹੁੰਦਾ ਆ ਤੇ ਬਾਰਾਂ ਕੁ ਵਜੇ ਨਿਕਲਣਾ ਸੀ ਫਿਰ ਇੱਥੋਂ। ਲਓ ਜੀ, ਚੱਲੇ ਆ ਕੁੜੀ ਨੂੰ ਛੱਡਣ ਤੇ ਚਲੋ ਬਾਏ ਕਰਦੇ ਵੀ ਹੁਣ ਲਾਸਟ ਬਾਏ ਕਰਦੇ, ਇਸ ਤੋਂ ਬਾਅਦ ਫੇਰ ਦੇਖਦੇ ਆ ਬਾਅਦ ਵਿੱਚ ਕੀ ਬਣਦਾ ਤੁਹਾਡਾ।
ਕੁੜੀ ਨੂੰ ਛੱਡਣ। ਚਲ ਕਰਦੇ ਬਾਏ ਤੂੰ ਵੀ ਫੇਰ। ਹਾਂ,
ਹੈਂ ਆ ਚਲੋ
ਮਿਲਦੇ ਆ ਫਿਰ ਤੁਹਾਨੂੰ, ਛੱਡ ਆਈਏ ਕੁੜੀ ਨੂੰ।
ਮਿਲਦੇ ਆ ਤੁਹਾਨੂੰ, ਇਹਨੂੰ ਛੱਡ ਆਈਏ ਹੁਣ, ਫੇਰ ਆਊਗੀ ਕੁਝ ਦਿਨਾਂ ਬਾਅਦ।
ਹੂੰ, ਹਾਂ, ਆਊਗੀ ਫੇਰ।
ਹਾਂ ਓਕੇ ਜੀ ਓਕੇ।
ਸਕੂਲੋਂ ਆ ਗਈ ਆ, ਤੁਸੀਂ ਵੀ ਘਰ ਆ ਗਏ ਆ।
ਹਾਏ, ਅੱਜ ਸਾਡੇ ਨਾਲ ਬੜੀ ਮਾੜੀ ਹੋਈ।
ਕੀ ਹੋ ਗਿਆ?
ਸਾਡੀ ਗੱਡੀ ਲੰਬਾ ਪੇਟ ਚੌਕ ਵਿੱਚ ਪਤਾ ਨਹੀਂ ਕੀ ਪ੍ਰੋਬਲਮ ਪ੍ਰੋਬਲਮ ਹੋਈ, ਰੋਕ ਬੰਦ ਹੀ ਹੋ ਗਈ ਉੱਥੇ ਗੱਡੀ।
ਹੂੰ।
ਫਿਰ ਮਕੈਨਿਕ ਸੱਦਿਆ, ਉਹਨੇ ਫਿਰ ਸਟਾਰਟ ਕੀਤੀ ਧੱਕਾ ਲਾ ਕੇ, ਫਿਰ ਉਹ ਐਲਟੀਨੇਟਰ ਖਰਾਬ ਹੋਇਆ, ਹੁਣ ਠੀਕ ਕਰਨੀ ਦੇ ਗਏ, ਤੁਰ ਕੇ ਆਏ ਉੱਥੋਂ।
ਮਕੈਨਿਕਸ। ਹਾਂ,
ਆਹ ਨੂੰ ਵੇਖੋ।
ਮੈਂ ਤਾਂ ਰਸਤੇ 'ਚ ਮੈਨੂੰ ਲਿਆ ਆ
ਤਾਈਓ ਹਰਮਨ ਨੂੰ ਭੇਜਿਆ ਸੀਗਾ ਵੀ ਤੈਨੂੰ ਜਾ ਕੇ ਲੈ ਕੇ ਆਵੇ।
ਹੂੰ।
ਓਹੋ
ਤੇ
ਇਹਨੂੰ ਦੇ। ਹੁਣ ਮੈਂ ਕੀ ਬਣਾਉਣਾ ਫਿਰ?
ਦੇਖਦੇ ਆ।
ਦੇਖਦੇ ਆ ਹਜੇ, ਅਸੀਂ ਉੱਥੋਂ ਲੈ ਕੇ ਆਉਣੀ ਸੀ ਦਾਲ ਦੂਲ ਵੀ, ਫਿਰ ਗੱਡੀ ਬੰਦ ਨਹੀਂ ਸੀ ਕਰਨੀ, ਫਿਰ ਸਟਾਰਟ ਨਹੀਂ ਹੋਣੀ ਸੀਗੀ।
ਉਹ ਕਹਿੰਦਾ ਜੇ ਗੱਡੀ ਬੰਦ ਕਰਤੀ ਸਟਾਰਟ ਨਹੀਂ ਹੋਣੀ ਹੈ। ਕਹਿੰਦਾ ਹੁਣ ਸਿੱਧੀ ਉੱਥੇ ਹੀ ਲੈ ਜਾਈਓ।
ਮੈਂ ਬਸ ਸਿੱਧੀ ਲਗਿਆ ਸੀ ਮਕੈਨਿਕ ਦੇ ਆ ਤੇ ਉੱਥੋਂ ਤੁਰ ਕੇ ਆਏ।
ਹੁਣ ਇਹ ਦੇਖੋ ਕੱਲ ਤੱਕ ਮਿਲ ਜਾਵੇ ਤਾਂ ਗੱਡੀ ਵਧੀਆ, ਜੇ ਮੀਂਹ ਕਣੀ ਆ ਗਈ ਤਾਂ ਫਿਰ ਛੱਡਣ ਕਿੱਦਾਂ ਜਾਣਾ ਸਕੂਲ ਇਹਨੂੰ
ਆਹੋ,
ਕੋਈ ਨਹੀਂ ਦੇਖਾਂਗੇ।
ਪੱਲੂ ਨੂੰ? ਮੀਂਹ ਤਾਂ ਮਿੰਟ 'ਚ ਆ ਜਾਂਦਾ ਆ।
ਚਲੋ ਦੇਖਦੇ ਹਾਂ। ਤਾਂ ਆਪਾਂ ਚਿਪਸ ਲੈ ਲਈ ਖਾਣ ਨੂੰ ਆਪਣੇ ਵਾਸਤੇ, ਤੇ ਇੱਧਰ ਵੇਖੋ।
ਤੂੰ ਵੀ ਖਾ ਲਾ, ਮੰਮੀ ਨੂੰ ਵੀ ਦੇ, ਇਕੱਲੇ ਖਾਈ ਜਾਂਦਾ, ਕਿਸੇ ਨੂੰ ਪੁੱਛ ਨਹੀਂ ਜਾਂਦਾ ਕਿਹੜਾ।
ਮੈਂ ਤਾਂ ਕਿਹਾ ਲੈ ਲਓ ਜਿਹੜਾ ਲੈਣਾ
ਮੈਂ ਨਹੀਂ ਲੈਣੇ ਮੈਂ।
ਕੱਲਾ ਹੀ ਖਾਈ ਜਾਂਦਾ ਬੈਠਾ ਕਿੱਦਾਂ ਤੂੰ? ਚਲੋ ਠੀਕ ਆ ਫਿਰ ਯਾਰ।
ਆਪਣੇ ਲੱਤਾਂ ਤੇ।
ਅੱਛਾ,
ਲਓ ਜੀ, ਇੱਧਰ ਮੈਗੀ ਖਾਣੀ ਆ ਨਿਆਣੇ ਕਹਿੰਦੇ ਆ, ਪੱਲੂ ਦੀ ਮੈਗੀ ਬਣ ਰਹੀ ਆ ਤੇ ਇੱਧਰ ਅਸੀਂ ਖਾਣੀ ਆ ਰੋਟੀ ਤੇ ਇਹ ਗਏ ਆ ਕੋਈ ਸਬਜ਼ੀ ਲੈਣ ਕਿਉਂਕਿ ਅਸੀਂ ਹੋ ਗਏ ਸੀ ਲੇਟ। ਉੱਦਾਂ ਸ਼ਿਮਲਾ ਮਿਰਚ ਪਈ ਆ ਪਰ ਉਹ ਸ਼ਿਮਲਾ ਮਿਰਚ ਖਾਣੀ ਨਹੀਂ, ਕੋਈ ਦਾਲ ਦੂਲ ਲੈਣ ਗਏ ਆ। ਲਓ ਜੀ, ਆ ਪੱਲੂ ਦੀ ਤੇ ਆ ਹਰਮਨ ਦੀ, ਕਹਿੰਦਾ ਮੈਂ ਦੁੱਧ ਪਾ ਕੇ ਬਣਾਉਣੀ ਮੈਗੀ। ਚਲੋ ਖਾਓ ਮੈਗੀ, ਅਸੀਂ ਰੋਟੀ ਖਾਵਾਂਗੇ।
ਸ਼ੈਫ ਪਰਮਾ ਰਾਮਗੜੀਆ ਪਿਛਲੇ ਵਾਰ ਦੁੱਧ ਪਾਣਾ ਭੁੱਲ ਗਿਆ ਸੀਗਾ।
ਹੂੰ, ਚਲੋ ਹੁਣ ਪਾਓ ਜੋ ਕਿ ਸਵਾ ਪਾਉਣਾ।
ਦੁ- ਦੁੱਧ ਵਾਲੀ ਮੈਗੀ ਖਾਣੀ ਪਰ ਦੁੱਧ ਹੀ ਭੁੱਲ ਗਿਆ ਜੀ।
ਫਿਰ ਕੀ ਲੈ ਕੇ ਆਏ ਹੋ?
ਅਸੀਂ ਤੁਸੀਂ ਕੀ ਲੈ ਕੇ ਆਏ ਆ?
ਮੈਗੀ,
ਅਸੀਂ ਆਪਣੇ ਲਈ ਜੋ ਮਰਜ਼ੀ ਲੈ ਕੇ ਆਈਏ ਫਿਰ ਵੀ ਤੁਸੀਂ ਲੈ ਕੇ ਸ਼ਾਹੀ ਪਨੀਰ,
ਪਨੀਰ। ਹੋ, ਸ਼ਾਹੀ ਪਨੀਰ ਲੈ ਕੇ ਆਏ।
ਸ਼ਾਹੀ ਪਨੀਰ ਲਾਏ ਹੈਂ ਹਮ, ਸ਼ਾਹੀ ਪਨੀਰ।
ਹੋ, ਡੋਲ ਦਿਓ ਕਿੱਧਰ
ਐਵੇਂ ਬੋਲਿਓ
ਤੇ ਹਨਾ ਮੇਰੀ ਕੱਚੀ ਮੈਗੀ ਨਾ ਖਾ।
ਤੇਰੀ ਤਾਂ ਇੱਧਰ ਹੀ ਪਈ ਆ ਪੱਲੂ,
ਆਪਣੀ ਖਾਧੀ ਆ
ਹਾਂ, ਵਧੀਆ ਗੱਲ ਆ। ਅਰੇ ਦੀ ਪਈ ਮੇਰੀ।
ਇਹ ਕਿੱਥੋਂ ਕੱਚੀ ਉਹਨੇ ਖਾਣਾ ਇੱਥੇ ਨਹੀਂ ਪਈ।
ਹਾ ਹਾ ਹਾ। ਆਪਾਂ ਹੁਣ ਤੁਸੀਂ ਕੀ ਖਾਣੀ ਹੈ? ਸ਼ਾਹੀ ਪਨੀਰ ਨਾਲ ਰੋਟੀ ਖਾ ਲਓ ਫਿਰ ਰੋਟੀ ਰੋਟੀ ਚਲੋ।
ਯਾ।
ਫੋਨ ਨਹੀਂ ਚੱਕਦੀ ਹੈਗੀ ਮੈਂ।
ਲਓ ਜੀ, ਆਇਆ ਲੱਗਿਆ ਖਾਣ ਮੈਗੀ। ਆ ਇੱਧਰ ਦੇਖ, ਇਹ ਰੁੱਬਲ ਚਲ ਗਈ। ਆਏ ਅਦਾਸ ਹੋ ਗਈ ਨਾ ਹੁਣ। ਹਾਂਜੀ ਭਾਜੀ, ਤੁਸੀਂ ਤੁਸੀਂ ਕਿਹੜੀ ਮੱਖਣ ਦੇ ਦੁੱਧ ਪਾ ਕੇ?
ਮੈਂ ਨਹੀਂ ਵੀ। ਨਹੀਂ ਨਹੀਂ, ਪਹਿਲਾਂ ਪਲਾਨ ਤਾਂ ਇਹ ਸੀ ਪਰ ਮੈਂ ਕੈਂਸਲ ਕਰਤਾ।
ਕਿਉਂ?
ਉਹਦੇ ਮੈਂ ਇੱਦਾਂ ਹੀ ਸਵਾਦ ਲੱਗਣ ਦੀ ਦੇਖਣ, ਮੈਂ ਕਿਹਾ ਇੱਦਾਂ ਕਰ ਦੇ।
ਚਲੋ ਜੀ, ਅਸੀਂ ਲੱਗੇ ਆ ਜੀ ਰੋਟੀ ਖਾਣ। ਸਾਨੂੰ ਤਾਂ ਮੈਗੀ ਮੂਗੀ ਲੱਗਦੀ ਨਹੀਂ ਸਵਾਦ। ਮਾਤਾ ਕਹਿੰਦੀ ਪਹਿਲਾਂ ਕਹਿੰਦੇ ਖਾਣੀ ਨਹੀਂ, ਹੁਣ ਕਹਿੰਦੇ ਚੱਲ ਇੱਕ ਖਾ ਲੂੰਗੀ। ਮੈਂ ਕਿਹਾ ਖਾਓ ਸਹੀ ਰੋਟੀ, ਸਵੇਰੇ ਵੀ ਨਹੀਂ ਖਾਧੀ ਚੱਜ ਨਾਲ।
ਮੈਂ ਕਿਹਾ ਚੱਲ ਖਾ ਲਓ, ਨਿੱਕੀ ਜਿਹੀ ਟਿੱਕੀ ਹੈ
ਤੇ ਆਹ ਅਸੀਂ
ਪਨੀਰ ਤੇ ਖਾਵਾਂਗੇ, ਸਾਨੂੰ ਭੁੱਖ
ਸ਼ਾਹੀ ਪਨੀਰ, ਮੈਂ ਕਿਹਾ ਵੀ ਅਸੀਂ ਤਾਂ ਭੁੱਖ ਲੱਗੀ, ਅਸੀਂ ਤਾਂ ਸ਼ਾਹੀ ਪਨੀਰ ਨਾਲ ਖਾਵਾਂਗੇ, ਆਪਾਂ ਨੂੰ ਦੂਜੀ ਨਹੀਂ ਸਵਾਦ ਲੱਗਦੀ ਹੈਗੀ ਮੈਗੀ ਮੁੱਗੀ ਜੀ। ਕਿਉਂ ਜੀ? ਤੇ ਚਲੋ ਠੀਕ ਆ ਜੀ, ਮਿਲਦੇ ਆ ਰੋਟੀ ਪਾਣੀ ਖਾ ਕੇ। ਅੱਜ ਮਾੜੀ ਹੋਈ ਉੱਦਾਂ ਵੈਸੇ, ਚਲੋ ਨਹੀਂ ਤਾਂ ਆਪਾਂ ਦਾਲ ਲੈ ਕੇ ਆਉਣੀ ਸੀ ਉੱਥੋਂ ਪੰਜਾਬੀ ਰਸੋਈ ਚੋਂ ਰਸਤੇ ਚੋਂ। ਫਿਰ ਉਹ ਸਾਨੂੰ ਬੰਦੇ ਨੇ ਕਹਿਤਾ ਵੀ ਗੱਡੀ ਬੰਦ ਨਾ ਕਰਿਓ, ਜੇ ਬੰਦ ਕਰਤੀ ਤਾਂ ਮੁੜ ਕੇ ਧੱਕਾ ਲਾ ਕੇ ਸਟਾਰਟ ਕਰਨੀ ਪੈਣੀ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਭਾਵੇਂ ਤੁਸੀਂ ਸਬਜ਼ੀ ਵੀ ਰਹਿਣ ਦਿਓ, ਆਪਾਂ ਖਾ ਲੈਣੀ ਸ਼ਿਮਲਾ ਮਿਰਚ ਨਾਲ।
ਅਲਟਰਨੇਟਰ ਆਹੋ ਚੱਲ ਕੋਈ ਨਹੀਂ, ਅਲਟਰਨੇਟਰ ਹੋ ਗਿਆ ਜੀ ਖਰਾਬ ਉਹਦਾ ਕਰਕੇ ਤੇ ਫਿਰ ਚਲੋ ਖਾਓ ਖਾਓ ਖਾਓ, ਮੈਂ ਵੀ ਲੱਗਾ ਖਾਣ।
ਚਲੋ ਖਾ ਲਓ ਫਿਰ ਰੋਟੀ, ਭੁੱਖ ਲੱਗੀ ਆ।
ਲਓ ਜੀ, ਸਾਢੇ ਤਿੰਨ ਵਜੇ ਚੱਲੇ ਨੇ ਤੇ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ। ਇੱਧਰ ਆ ਗਿਆ ਸਹੇਲੀ ਦਾ ਫੋਨ ਤੇ ਆਪਾਂ ਇੱਕ ਕੰਮ ਸੀਗਾ ਕਰਨਾ ਅੱਜ। ਹਰਮਨ ਨੂੰ ਕਿਹਾ ਸੀ ਤਾਂ ਉਹਨੇ ਸਾਰਾ ਇੰਤਜ਼ਾਮ ਕਰਤਾ। ਇੱਥੇ ਜਿਹੜੇ ਸਾਡੇ ਪਏ ਹੁੰਦੇ ਨਾ ਟੱਬ ਟੁੱਬ ਵਗੈਰਾ, ਤੇ ਇੱਥੋਂ ਸਾਰਾ ਚੋਂਦਾ ਹੁੰਦਾ ਸੀ। ਅੱਜ ਇਹਦਾ ਇਲਾਜ ਕਰਨ ਲੱਗੇ ਆ ਵੀ ਚੋਣਾ ਬੰਦ ਹੋਵੇ। ਦੇਖੋ ਜੀ, ਆਹ ਸਾਡੀਆਂ ਸਿਖਰ ਕੋਠੇ ਨੂੰ ਜਾਂਦੀਆਂ ਪੌੜੀਆਂ। ਲਓ ਜੀ, ਆਹ ਜੁਗਾੜ ਲੈ ਕੇ ਆਏ ਆ ਜੀ ਇੱਕ। ਆਹ ਇਦਾਂ ਚਾਰੇ ਪਾਸੇ ਖੂੰਜੀਆਂ ਤੇ ਲਾ ਦੇਣੇ ਆ।
ਸਹੀ ਆ।
ਨਹੀਂ, ਮੈਂ ਬਾਅਦ 'ਚ ਦੱਸਦਾ ਤੈਨੂੰ। ਸਿੱਧੇ ਕਰਕੇ ਲੱਗਣੇ ਇਹ ਤੇ ਲਾ ਕੇ ਤੇ ਇਹਦੇ ਉੱਤੇ ਪਾ ਦੇਣੀ ਅਸੀਂ ਫਾਈਬਰ ਦੀ ਸ਼ੀਟ।
ਉਹ ਟੇਢੇ ਵੀ ਲੱਗ ਜਾਣੇ ਆ।
ਫਾਈਬਰ ਦੀ ਸ਼ੀਟ ਪਾ ਦੇਣੀ ਇਹਦੇ ਉੱਤੇ ਤੇ ਫਿਰ ਇਹ ਹੋ ਜਾਣਾ ਜੁਗਾੜ ਜਿਹਾ ਥੱਲਿਓਂ। ਇਹ ਹੁਣ ਬੰਦ ਕਰਨਾ ਆ ਵੀ ਥੱਲੇ ਪਾਣੀ ਪੂਣੀ ਚੋਣਾ ਬੰਦ ਹੋ ਜਾਵੇ। ਬਾਕੀ ਇੱਥੇ ਦਰਖਤ ਸੀਗਾ ਇੱਕ ਮੋਟਾ, ਉਹ ਵੀ ਵੱਢ ਦਿੱਤਾ ਬੰਦਿਆਂ ਨੇ। ਤੇ ਹੁਣ ਸੂਰਜ ਦੀ ਲਾਈਟ ਪੂਰੀ ਆਇਆ ਕਰੇਗੀ, ਸਰਦੀਆਂ ਨੂੰ ਮਜ਼ਾ ਆਏਗਾ। ਚਲੋ ਠੀਕ ਆ ਜੀ, ਦਿਖਾਣੇ ਤੁਹਾਨੂੰ ਮੁੜ ਕੇ ਜਦੋਂ ਬਣ ਜਾਏਗਾ। ਲਓ ਜੀ, ਚਾਰ ਵੱਜ ਚੱਲੇ ਨੇ ਤੇ ਇੱਧਰ ਹੋ ਰਹੀ ਹੈ ਰੈਸਟ। ਦੋਨੇ ਜਣੇ ਆਪਣਾ ਬਲੌਗ ਦੇਖਦੇ ਪਏ। ਇੱਧਰ ਹੋ ਰਹੀ ਹੈ ਜੀ ਟਿਊਸ਼ਨ ਜਾਣ ਦੀ ਤਿਆਰੀ ਤੇ ਇਹਨੂੰ ਛੱਡਣ ਜਾਣਾ ਮੈਂ, ਛੱਡ ਕੇ ਤੇ ਫਿਰ ਮੈਂ ਚੱਲ ਜਾਣਾ ਦੁਕਾਨ ਤੇ। ਤੇ ਹਰਮਨ ਲੱਗਾ ਆ ਕੋਠੇ, ਉਹਨੇ ਸ਼ਾਮੀ ਆਪਣੀ ਜਾਣਾ ਵੀਡੀਓ ਬਣਾਉਣ ਤੇ ਉਹ ਆਪਣਾ ਲੱਗਾ ਆ ਉਹੀ ਜੁਗਾੜ ਜਿਹੜਾ, ਦੇਖੀਏ ਕਿੰਨਾ ਕੁ ਕਰਤਾ ਉਹਨੇ। ਮਿਲਦੇ ਉੱਪਰ ਜਾ ਕੇ। ਪਹੁੰਚ ਗਏ ਆਪਾਂ ਉੱਪਰ। ਆਹ ਦੇਖੀਏ ਇਹਨੇ ਕੀ ਕੀਤਾ। ਲਓ ਜੀ, ਆਹ ਤਾਂ ਲਾਤੇ ਆ, ਇੱਧਰ ਵੀ, ਇੱਧਰ ਵੀ, ਆ ਵੀ ਫਿੱਟ ਹੋ ਗਿਆ ਤੇ ਉਹ ਵੀ ਫਿੱਟ ਹੋ ਚੱਲਾ ਆ। ਠੀਕ ਆ ਜੀ, ਇਸ ਤੋਂ ਬਾਅਦ ਲਿਆਵਾਂਗੇ ਫਾਈਬਰ ਦੀ ਸ਼ੀਟ। ਸ਼ੀਟ ਲਿਆ ਕੇ ਰੱਖਾਂਗੇ ਇਹਦੇ ਉੱਪਰ ਤੇ ਸ਼ੀਟ ਨਾਪਾਂਗੇ ਕਿੰਨੀ ਕੁ ਲੱਗਦੀ ਆ। ਹਾਂ ਬਈ, ਕਿਦਾਂ, ਕਿੰਨਾ ਕੁ ਰਹਿ ਗਿਆ?
ਲਾਸਟ ਹੀ ਆ।
ਬਾਹਰ ਲਾ ਦੇ ਸ਼ੀਟ, ਭਾਵੇਂ ਬਾਅਦ ਚੋਂ ਵੀ ਲਿਆ ਕੇ ਲਾ ਦਿਆਂਗੇ।
ਨਹੀਂ, ਬਾਅਦ ਵਿੱਚ ਵੇਟ ਕਰਨਾ ਅੱਜ ਬਾਰ ਬਾਰ ਥੋੜੀ ਮੁੜਨਾ।
ਚਲੋ ਠੀਕ ਆ। ਭੁੰਡੀਆਂ ਬੜੀਆਂ ਇੱਥੇ ਨਿਕਲੀਆਂ, ਕਿੱਥੋਂ ਆਈਆਂ ਇੰਨੀਆਂ ਭੁੰਡੀਆਂ? ਲੜਾ ਨਾ ਲਈ ਆ। ਤਿੰਨ ਚਾਰ ਭੁੰਡੀਆਂ ਇੱਥੇ ਫਿਰਦੀਆਂ, ਆਹ ਪੰਜ ਛੇ ਆ ਯਾਰ, ਕਿੱਥੋਂ ਨਿਕਲੀਆਂ ਇਹ?
ਬਾਬਾ ਨਿਕਲਦੀਆਂ ਪਈਆਂ ਇੱਥੋਂ ਹੀ ਨਿਕਲਦੇ ਪਏ ਅੰਦਰੋਂ।
ਤੇ ਰਹਿ ਗਏ ਨੇ ਦਸ ਮਿੰਟ ਤੇ ਪਲਕ ਨੂੰ ਲੈ ਕੇ ਜਾਂ ਆਉਣ ਦਾ ਟਾਈਮ ਹੋ ਗਿਆ। ਅਸੀਂ ਆਏ ਘਰੇ ਤੇ ਹਾਂਜੀ ਬਣਾਓ ਚਾਹ ਚੂ ਜੀ।
ਹਾਂਜੀ, ਚਾਹ ਬਣਾਉਣੀ ਆ ਮੈਂ, ਕੱਪੜੇ ਲਿਆਂਦੇ ਕੋਠੇ ਤੋਂ, ਮੈਂ ਕਿਹਾ ਤੇਰਾ ਕਿੱਥੋਂ ਮਾਰਾਂ।
ਆ ਚਾਹ ਪੀਨੇ ਆ ਜੀ। ਤੇ ਹਾਂਜੀ ਮਾਤਾ ਜੀ, ਹਰਮਨ ਨੂੰ ਭੇਜਦਾ ਮੈਂ, ਮਾੜਾ ਜਿਹਾ ਕੰਮ ਆ, ਤੇ ਚਾਹ ਬਣਾਓ ਫਿਰ। ਹੋਰ ਹੋਰ ਤੇ ਚਾਹ ਚੂ ਪੀ ਕੇ ਫਿਰ ਜਾਂਦੇ ਆ। ਹਰਮਨ, ਪਲਕ ਨੂੰ ਲੈ ਕੇ ਆਉਣਾ ਤੂੰ।
ਆ ਮੈਂ ਮਾੜਾ ਜਿਹਾ ਕੰਮ ਆ ਯਾਰ ਤੇ ਬਸ ਛੇ ਦਸ ਮਿੰਟ ਰਹਿ ਗਏ, ਹੋਰ ਪੰਜ ਮਿੰਟ ਤੱਕ ਚੱਲ ਜੀ। ਹਾਂ ਹਾਂਜੀ, ਕਿੱਦਾਂ ਸ਼ੀਟ ਤਾਂ ਬਹੁਤ ਮਹਿੰਗੀ ਦੱਸੀ ਹੈ ਨਾ ਉਹਨਾਂ ਨੇ। ਕੋਈ ਨਹੀਂ, ਪਤਾ ਕਰਦੇ ਆ ਰੇਟ ਦਾ ਪਹਿਲਾਂ ਸ਼ੀਟ ਦਾ। ਹੈ ਚਾਰ ਹਜ਼ਾਰ ਦੀ? ਆਹੋ, ਪਹਿਲਾਂ ਪਤਾ ਕਰਦੇ ਆ ਕਿਤੇ ਹੋਰ, ਫੇਰ ਦੇਖਦੇ ਆ। ਲਓ ਜੀ, ਟਾਈਮ ਹੋ ਗਿਆ ਛੇ ਤੇ ਇਹ ਆ ਗਈ ਆ। ਆਂਦੇ ਹੀ ਦਿਖਾਓ ਦਿਖਾਓ ਲੇਸ, ਲਕੋ ਲਕੋਂਦੀ ਕਿਉਂ ਆ? ਹਰਮਨ ਗਿਆ ਸੀ ਅੱਜ ਲੈਣ ਤੇ ਹਰਮਨ ਨੇ ਤੇ ਕੋਈ ਨਾ ਕੋਈ ਲੈ ਹੀ ਦੇਣਾ ਸੀਗਾ।
ਹਾਂ।
ਹਾਂ, ਇਹ ਕੱਲ ਵਾਲਾ ਘਰ ਪਿਆ ਸੀਗਾ, ਜਿਹੜਾ ਘਰ ਪਿਆ ਸੀ ਕੱਲ ਦਾ।
ਪਹਿਲਾਂ ਵੀ ਆਇਆ।
ਤੇ ਹਾਂਜੀ, ਚਾਹ ਜੀ ਬਣ ਗਈ? ਬਣਾਓ ਚਾਹ, ਫਿਰ ਆਪਾਂ ਬਾਜ਼ਾਰ ਜਾਣਾ ਯਾਰ ਹਨਾ, ਥੋੜਾ ਸਮਾਨ ਲੈ ਕੇ ਆਉਣਾ।
ਹਾਂ, ਸਮਾਨ ਲੈ ਕੇ ਚੱਲਦੀ।
ਹਾਂ, ਕੀ ਲੈ ਕੇ ਆਉਣਾ?
ਇੱਕ ਤਾਂ ਸਬਜ਼ੀ ਲਿਆਈਏ ਜਾ ਕੇ, ਆਲੂ ਮਟਰ ਬਣਾ ਲੈਣੇ ਅੱਜ।
ਹਾਂ, ਅੱਛਾ, ਤੇ ਇੱਕ ਦੋ ਚੀਜ਼ਾਂ ਹੋਰ ਲੈ ਕੇ ਆਉਣੀਆਂ ਆ।
ਇੱਕ ਦੋ ਚੀਜ਼ਾਂ ਹੋਰ ਲੈ ਕੇ ਆਈਏ।
ਚਲੋ ਠੀਕ। ਹਰਮਨ,
ਚਾਹ ਪੀਓ ਬਸ, ਉਹ ਅੰਦਰ ਚਾਹ ਢੀਕਦਾ, ਚਾਹ ਪੀ ਕਰਦੇ।
ਹਾਂਜੀ, ਕਿੱਦਾਂ ਜੀ?
ਵਧੀਆ।
ਚਾਹ ਚਾਹ ਦੀ ਵੇਟ ਕੇਕ
ਵੀਡੀਓ ਐਡਿਟ ਕਰ।
ਪਾਪਾ, ਇੱਕ ਮੈਨੂੰ ਸਮਝ ਨਹੀਂ ਆਉਂਦੀ, ਜਦੋਂ ਮੈਂ ਖਾਂਦੀ ਤੁਸੀਂ ਉਹਦੇ ਵਲੌਗ ਬਣਾਉਂਦੇ ਆ ਕੇ।
ਕਰੋ ਵੀਡੀਓ। ਤੇ ਯਾਰ ਹੁਣ ਮੈਂ ਤਾਂ ਜਦੋਂ ਵਲੋਗ ਬਣਾਉਣਾ ਉਦੋਂ ਬਣਾਉਣਾ, ਹੁਣ ਮੈਨੂੰ ਕੀ ਪਤਾ ਜਦੋਂ ਮੈਂ ਵਲੋਗ ਬਣਾਉਣਾ ਤੂੰ ਉਦੋਂ ਖਾਂਦੀ ਹੁੰਨੀ ਆ।
ਆਪਣੀ ਬੋਤਲ ਲੈ ਗਈ ਰੂਬਲ?
ਬੋਤਲ ਦਾ ਨਹੀਂ ਪਤਾ ਯਾਰ ਰੂਬਲ ਹਾਲ
ਉਹ ਪਰੇ ਪਈ, ਦੇਖੋ ਤਾਂ ਬੋਤਲ ਟਾਕੀ ਚ ਹੋਣੀ ਆ।
ਬੋਤਲ ਲੈ ਗਈ ਆਪਣੀ, ਬੋਤਲ ਨਹੀਂ ਛੱਡਦੀ ਉਹ।
ਇੱਧਰ ਇੱਧਰ ਦੇਖ
ਹੈਗੀ ਹੈ ਨਹੀਂ, ਹੈ ਨਹੀਂ, ਬੋਤਲ ਨਹੀਂ ਛੱਡਦੀ ਆਪਣੀ ਉਹ। ਉਹਨੇ ਪਾਣੀ ਕਿੱਦਾਂ ਪੀਣਾ? ਹਾਂ, ਬੋਤਲ ਤਾਂ ਲੈ ਗਈ ਉਹ। ਮੰਮੀ
ਮੰਮੀ ਮਾੜੇ ਬਿੰਦਰਾ ਕੀ ਕਰਕੇ ਆਏ
ਬਿੰਦਰ ਆਂਟੀ ਕੇ ਸਹੇਲੀ ਨੂੰ ਮਿਲਣ ਆਪਣੀ ਨੂੰ।
ਆਹ ਮਾੜਾ ਕੰਮ ਲਏ।
ਠੀਕ ਹੈ ਜੀ, ਚਲੋ ਆ ਜਾਓ ਫਿਰ, ਚਾਹ ਲੈ ਕੇ ਅੰਦਰ ਫਿਰ ਪੀਨੇ ਆ।
ਆ ਗਈ, ਆ ਗਈ, ਆ ਗਈ, ਆ ਗਈ।
ਚਾਹ ਆ ਗਈ ਹੈ ਜੀ, ਲੱਗੇ ਆ ਆਪਾਂ ਹੁਣ ਚਾਹ ਪੀਣ। ਚਾਹ ਪੀ ਕੇ ਚੱਲਦੇ ਆ ਬਾਜ਼ਾਰ, ਨਾਲ ਖਾਵਾਂਗੇ ਕੇਕ।
ਚਾਹ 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 ਦੇਖੋ ਜੀ, ਚਾਹ ਦੇਖੋ ਸਾਡੀ।
ਆਏ ਹਾਏ ਹਾਏ ਆਏ ਹਾਏ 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 ਹਾਏ।
ਹੂੰ ਆਏ ਹਾਏ।
ਓਏ ਚਾਹ ਵੇਲਾ ਪਹਿਲਾਂ, ਮੂੰਹ ਮਾਰੀ ਜਾਂਦਾ ਮੰਮਾ। ਤੁਸੀਂ ਤਾਂ ਉਹਨਾਂ ਨੇ ਕੇਕ ਚੱਕ ਵੀ ਲਿਆ, ਮੈਂ ਇਕੱਲਾ ਹੀ ਰਹਿ ਗਿਆ ਯਾਰ।
ਹੂੰ
ਮੈਂ ਬੰਦ ਕਰਕੇ ਮੈਂ ਵੀ ਬਲੌਗ ਬੰਦ ਕਰਕੇ ਖਾਊਂਗਾ ਨਾ ਮੈਂ।
ਤੁਸੀਂ ਕਹੇ ਮਾਮਾ।
ਬਾਜ਼ਾਰ ਚੋਂ ਆ ਗਏ ਵਾਪਸ। ਕੀ ਲੈ ਕੇ ਆਏ ਹੋ?
ਮੈਂ ਲੈ ਕੇ ਆਈ ਹਾਂ ਮਟਰ, ਕਰੇਲੇ ਸਵੇਰੇ ਬਣਾਵਾਂਗੇ, ਪਿਆਜ਼, ਟਮਾਟਰ।
ਚਲੋ ਠੀਕ ਆ ਫਿਰ। ਮੰਮਾ ਲੈ ਕੇ ਆਏ ਆਲੂ ਮਟਰ।
ਹੁਣ ਬਣਾਉਂਗੀ ਆਲੂ ਮਟਰ, ਮਟਰ ਬਣਾਉਣ ਲੱਗੀ ਆ। ਮੈਂ ਕੱਢ ਲਵਾਂ ਆਲੂ ਮਟਰ, ਮਟਰ ਕੱਢ ਕੇ ਰੱਖ ਲਾ।
ਹੂੰ ਹੋਰ ਕੀ।
ਮੰਮੀ ਆਏ ਨਹੀਂ ਹਲੇ ਫਿਰ।
ਮੈਂ ਚਾਵਲ ਖਾਊਂਗੀ।
ਤੂੰ ਖਾ ਲਈ ਚਾਵਲ, ਅਸੀਂ ਰੋਟੀ ਸਵੇਰੇ ਲੈ ਜਾਊਂਗੀ ਨਾ ਰੋਟੀ ਸਕੂਲੇ।
ਲੈ ਜਾਊਂ।
ਆਹੋ ਹਨਾ, ਚਲੋ ਠੀਕ ਆ ਫਿਰ ਹਨਾ, ਮੈਂ ਕੱਢ ਲੂੰਗੀ।
ਓਕੇ ਓਕੇ। ਆਇਆ। ਓਕੇ।
ਲਓ ਜੀ, ਅਸੀਂ ਲੱਗੇ ਆ ਆਲੂ ਮਟਰ ਬਣਾਉਣ। ਆਲੂ ਤੇ ਮਟਰ ਇੱਧਰ ਰੱਖ ਲਏ ਆ, ਆਲੂ ਛਿੱਲ ਲਏ ਤੇ ਮਟਰ ਕੱਢ ਲਏ। ਹੁਣ ਇੱਧਰ ਲਾਉਣਾ ਆ ਸਬਜ਼ੀ ਨੂੰ ਤੜਕਾ। ਲਓ ਜੀ, ਆਲੂ ਮਟਰ ਬਣਾ ਲਈਏ। ਇੱਧਰ ਮੈਂ ਪਾਣੀ ਰੱਖਿਆ ਗਰਮ ਕਰਕੇ, ਪਾਣੀ ਗਰਮ ਕਰਕੇ ਪਾਉਂਗੀ ਇਹਦੇ ਵਿੱਚ। ਲਾ ਲਈਏ ਤੜਕਾ। ਮੰਮੀ ਕਰਦੇ ਪਏ ਭਾਂਡੇ ਸਾਫ਼। ਇੱਧਰ ਤੜਕਾ ਤੜਕਾ ਲਾ ਲਈਏ। ਕੱਲ੍ਹ ਲਈ ਰੱਖ ਲਏ ਅਸੀਂ ਕਰੇਲੇ ਛਿੱਲ ਕੇ।
ਕੱਲ ਲਈ ਅਸੀਂ ਸਵੇਰੇ ਬਣਾਵਾਂਗੇ ਕਰੇਲੇ। ਇਹਨਾਂ ਨੂੰ ਛਿੱਲ ਕੇ ਇਹਨਾਂ ਨੂੰ ਲੂਣ ਲਾ ਕੇ ਰੱਖ ਲਿਆ। ਹਾਂਜੀ ਭੈਣ ਜੀ, ਕੀ ਕਰਦੇ ਤੁਸੀਂ ਹੈਂ?
ਮੰਮੀ।
ਹਾਂਜੀ ਪੁੱਤ, ਭੁੱਖ ਲੱਗੀ? ਹਾਂ।
ਖਾਊਂਗੀ ਮੈਂ, ਉਹ ਖਾਊਂਗੀ ਮੈਂ।
ਚਲੋ ਫਿਰ ਆ ਲਓ ਫੋਨ ਤੇ ਮੈਂ ਲਾ ਲਵਾਂ ਤੜਕਾ, ਫਿਰ ਮਿਲਦੇ ਆਂ।
ਹੂੰ। ਓਕੇ।
ਆ ਲਓ। ਲਓ ਜੀ, ਇੱਧਰ ਲੱਗ ਗਿਆ ਆ ਸਬਜ਼ੀ ਨੂੰ ਤੜਕਾ, ਠੀਕ ਆ। ਇੱਧਰ ਲੂਣ ਲਾ ਕੇ ਰੱਖ ਦਿੱਤੇ ਆ ਕਰੇਲੇ, ਇਹਨਾਂ ਨੂੰ ਢੱਕ ਦੇਵਾਂ। ਤੇ ਹਾਂਜੀ, ਚਲੋ ਦੇਖਦੇ ਆ ਪੱਲੂ ਕੀ ਕਰਦੀ ਆ, ਕਿੰਨਾ ਖਲਾਰਾ ਪਾ ਕੇ ਬੈਠੀ ਅੰਦਰ। ਲਓ ਜੀ, ਇੱਧਰ ਬੁੱਕਸ ਦਾ ਪਾਇਆ ਹੋਇਆ ਇਹਨੇ ਖਲਾਰਾ, ਠੀਕ ਆ। ਤੇ ਇੱਧਰ ਇਹ ਆਹ ਬਲੈਕ ਬੋਰਡ ਰੱਖ ਕੇ ਕਰਦੀ ਪਈ ਸੀਗੀ, ਲਿਖਦੀ ਪਈ ਸੀਗੀ, ਠੀਕ ਆ। ਤੇ ਇੱਧਰ ਦੇਖ ਸਕਦੇ ਕਿੰਨਾ ਖਲਾਰਾ ਪਾਇਆ ਆ। ਟਾਈਮ ਦੇਖੋ ਜੀ, ਸਾਢੇ ਸੱਤ ਹੋ ਗਏ ਆ। ਗੱਡੀ ਵੀ ਹੋ ਗਈ ਠੀਕ, ਆ ਗਈ ਆ ਸਾਡੀ।
ਮੇਰੇ ਖਲਾਰਾ ਮਾਰਤਾ ਤੁਸੀਂ।
ਚਲੋ ਤੇ ਹੋਰ ਕੀ, ਖਲਾਰਾ ਕਿਉਂ ਪਾਉਂਦੀ ਆ? ਰਬੜ ਬੈਂਡ ਚੱਕ ਪੁੱਤ ਥੱਲਿਓ। ਹੈ ਉਹ ਰਬੜ ਬੈਂਡ ਚੱਕ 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 ਚੱਕ। ਚਲੋ ਹਾਂਜੀ, ਆਪਣਾ ਪੁੱਤ ਕੰਮ ਫਿਨਿਸ਼ ਕਰ ਲਓ, ਠੀਕ ਆ? ਓਕੇ। ਹਾਂ, ਕੀ ਹੋਇਆ? ਕੋਈ ਗੱਲ ਨਹੀਂ, ਮੰਗਾ ਦਿੰਨੇ ਆ। ਕੰਮ ਕਰ ਫਿਨਿਸ਼ ਆਪਣਾ, ਠੀਕ ਆ?
ਆਏ ਹੋਰ ਅੱਗੇ ਸਮਾਨ ਲੈ ਕੇ ਆਇਆ, ਗੱਡੀ ਵੀ ਮਿਲ ਗਈ ਆ।
ਹਾਂਜੀ, ਆ ਗਏ? ਥੱਕ ਗਏ? ਗੱਡੀ ਮਿਲ ਗਈ ਨਾ? ਚਲੋ ਜੀ, ਦੇਖੋ ਜੀ, ਟਾਈਮ ਹੋ ਗਿਆ ਆ ਸਾਢੇ ਅੱਠ।
ਸਾਢੇ ਅੱਠ। ਪੱਲੂ ਸਮਾਨ ਲੈ ਕੇ ਆਇਆ।
ਲਿਆਏ ਸਮਾਨ? ਆ ਦੇਖ ਇੱਧਰ ਕੀ ਆਇਆ।
ਆ ਲਓ ਸਰੋਂ ਦਾ ਤੁਹਾਡਾ ਤੁਹਾਡਾ ਸਮਾਨ ਸਾਰਾ। ਆ ਮਾਤਾ ਤੁਸੀਂ ਬੰਬ ਖਾਣਾ ਆ, ਸਰਫ ਤੇ ਰਿਫਾਈਨਡ।
ਸਰ
ਹਾਂਜੀ।
ਖਲਾਰਾ ਦੇ ਹਰਮਨ ਕਿੱਦਾਂ ਪਾ ਛੱਡਦਾ ਆ।
Oh wow. What is this?
ਪਤਾ ਨਹੀਂ, ਮੈਂ ਵੀ ਪਹਿਲੀ ਵਾਰ ਦੇਖਿਆ ਆ।
Oh wow. ਆ ਕੀ ਹੈ?
ਕੰਮ ਹੋ ਗਿਆ ਤੇਰਾ ਕੰਪਲੀਟ?
ਹੋ ਗਿਆ।
ਦੋ ਫਲੇਵਰ ਆਏ ਸੀ ਹੈ।
ਸਕੈਚਿਸ ਲੈ ਆਏ ਹੋ?
ਉਧਰ ਮਤਲਬ ਮੈਂ ਗਿਆ ਹੀ ਨਹੀਂ।
ਚਲ ਅੱਜ ਸਾਰ ਲੈ, ਕੱਲ ਸਵੇਰੇ ਮੰਗਾ ਦਾਂਗੇ।
ਕੱਲ ਨੂੰ ਸਕੈਚ ਮਿਲ ਮਿਲ ਜੂਗੇ ਤੈਨੂੰ ਕੱਲ ਨੂੰ।
ਬਾਅਦ ਚ ਖਾਣੀ ਮੈਂ।
ਆ ਮੈਂ ਪਤਾ ਕਿਉਂ ਲੈ ਕੇ ਆਇਆ
ਹੂੰ ਲਓ ਜੀ, ਲਓ ਜੀ, ਇੱਕ ਮਿੰਟ ਆਂਦੀ ਆ।
ਹੈ?
ਦੇਖੋ ਜੀ, ਸਬਜੀ ਸਬਜੀ ਵੀ ਸਾਡੀ ਬਣ ਗਈ ਆ।
ਇਹ ਮਜ਼ੇਦਾਰ ਕਹਾਣੀ, ਕਿਉਂ ਲੈ ਗਏ ਆ?
ਚਲੋ ਜੀ, ਚਲੋ ਫਿਰ ਮਿਲਦੇ ਆ ਤੁਹਾਨੂੰ, ਖਾਂਦੇ ਆ ਰੋਟੀ।
ਪੱਲੂ ਦੇ ਦੋ ਪੈਕਟ ਨਹੀਂ ਲੈ ਗਏ ਆ? ਇਹ ਪਤਾ ਕਿਉਂ ਲੈ ਗਏ ਆ?
ਹਾਂ ਹਾਂ ਹਾਂ।
ਭਾਬੀ ਨੇ ਉਹ ਸਮਾਨ ਲਿਆ ਨਾ ਸਾਰਾ, ਇਹਦਾ ਬਿੱਲ ਬਣਾਇਆ ਚਾਰ ਸੌ ਵੀਹ।
ਹੂੰ ਹੂੰ
ਮੈਂ ਕਿਹਾ ਵੀ ਰਕਮ ਖਤਰਨਾਕ ਆ, ਤੁਸੀਂ ਵੀਹ ਰੁਪਏ ਦਾ ਕੁਝ ਹੋਰ ਦੇ ਕੇ ਚਾਰ ਸੌ ਚਾਲੀ ਕਰੋ।
ਹੂੰ ਚਾਰ
ਚਾਰ ਸੌ ਵੀਹ ਵਾਲਾ ਕੰਮ ਖਤਰਨਾਕ ਆ, ਤਾਂ ਮੈਂ ਉਹ ਲੈ ਗਿਆ।
ਤੇ ਅੱਛਾ, ਚਾਰ ਸੌ ਕਿਆ ਦੋ ਚਾਰ ਸੌ ਚਾਲੀ।
ਆਹੋ।
ਹੁਣ ਦੱਸੋ ਰੋਟੀ।
ਅੱਛਾ, ਜਦੋਂ ਬ- ਬਿੱਲ ਬਣਿਆ ਨਾ, ਭਾਬੀ ਵੀ ਚਾਰ ਸੌ ਵੀਹ, ਨਾਲੇ ਹੱਸਣ ਲੱਗ ਪਈ।
ਹਾਂ,
ਮੈਂ ਕਿਹਾ ਤੁਸੀਂ ਵੀਹ ਰੁਪਏ ਹੋਰ ਕੋਈ ਸਮਾਨ ਦੇ ਦਿਓ।
ਹੁਣ ਬਣਾਵਾਂ ਰੋਟੀ ਫੇ?
ਬਣਾਓ ਬਣਾਓ ਯਾਰ ਰੋਟੀ, ਭੁੱਖ ਲੱਗੀ ਹੋਈ।
ਹਨਾ, ਨਵੇੜੀਏ ਕੰਮ ਫੇਰ ਰੋਟੀ ਬਣਾ ਕੇ ਨਾ।
ਹੋਰ ਹੋਰ
ਚਲੋ ਬਣਾਵਾਂ ਰੋਟੀ ਫੇਰ, ਚਲੋ ਰੋਟੀ ਰੂਟੀ ਖਾ ਕੇ ਫੇਰ ਕਰਦੇ ਬਲੌਗ the and.
ਹੋਰ ਹੋਰ। ਹਾਂ, ਲਿਆ ਮੈਨੂੰ ਦੇ ਫੋਨ। ਲਓ ਜੀ, ਟਾਈਮ ਹੋ ਗਿਆ ਪੌਣੇ ਨੌਂ ਤੇ ਇੱਧਰ ਮ- ਭੈਣ ਜੀ ਬੈਠੇ ਆ ਖਲਾਰਾ ਪਾ ਕੇ। ਅੱਜ ਦੂਜੀ ਭੈਣ ਜੀ ਚਲ ਗਈ ਆ ਤੇ ਇਹਦਾ ਹੁਣ ਕੱਲੀ ਦਾ ਜੀ ਨਹੀਂ ਲੱਗਦਾ ਤੇ ਇਹ ਪਾ ਕੇ ਬੈਠੀ ਖਲਾਰਾ, ਹਨਾ? ਤੇ ਚਲੋ ਹਾਂਜੀ, ਮਾਤਾ ਜੀ ਬੈਠੇ ਹੋ? ਉਹ ਉੱਤੇ ਪਤਾ ਨਹੀਂ ਕੀ ਕਰੀ ਜਾਂਦਾ ਆ। ਉਹ ਮੈਂ ਕਿਹਾ ਉੱਤੇ ਪਤਾ ਨਹੀਂ ਕੀ ਕਰੀ ਜਾਂਦਾ ਆ। ਤੇ ਇੱਧਰ ਅੱਜ ਬਹੁਤ ਦਿਨਾਂ ਬਾਅਦ ਲਾ ਰਹੀ ਆ ਰੋਟੀ।
ਸੱਚੀ ਸਾਡਾ ਆਪਣਾ ਜੀ ਸਾਡਾ ਸਾਡਾ ਆਪਣਾ ਜੀ ਨਹੀਂ ਲੱਗਦਾ ਇਹ।
ਨਹੀਂ ਨਹੀਂ, ਉਹ ਬਹੁਤ ਫਰਕ ਪੈਂਦਾ ਕਿੱਥੇ
ਸਾਡੇ ਨਾ ਰੌਣਕ ਹੈ ਨਹੀਂ ਕਿ ਪੱਲੂ ਜਾਂਦੀ ਆਈ ਆ ਟਿਊਸ਼ਨ ਤੋਂ, ਆਪਣੇ ਕੰਮ ਲੱਗੀ ਆ।
ਕਿੱਥੇ। ਹੂੰ
ਮੰਮੀ ਕਿਤੇ, ਮੰਮੀ ਕਿਸੇ ਦੇ ਘਰ ਜਾਣਾ ਸੀਗਾ, ਮੈਂ ਕੱਲੀ ਸ਼ਦਾਈਆਂ ਵਾਂਗੂ, ਮੈਂ ਮੇਰਾ ਜੀ ਨਾ ਲੱਗੇ।
ਉਹ ਮੇਰੀ ਗੱਲ ਸੁਣ, ਉਹ ਇੱਧਰ ਉੱਧਰ ਫਿਰਦੀ ਰਹਿੰਦੀ ਬਿੰਗਾ ਜਿਹਾ ਫੋਨ ਲੈ ਕੇ ਆਪਣਾ
ਫੋਨ ਫੋਨ ਨਾ ਛੇੜੋ ਉਹਨੂੰ, ਉਹਨੇ ਬਲੌਗ ਦੇਖਣਾ ਹੈ।
ਬਲੌਗ ਦੇਖਣਾ ਹੀ ਉਹਨੇ।
ਪਤਾ ਕੀ ਆ, ਮੇਰਾ ਕੱਲੀ ਦਾ ਅੱਜ ਜੀ ਨਾ ਲੱਗੇ ਹਨਾ, ਹਰਮਨ ਆਪਣੇ ਕੰਮ ਲੱਗਾ ਆ, ਉਹਦੇ ਨਾਲ ਨਾ ਰੌਣਕ ਸੀਗੀ, ਮਗਰ ਮਗਰ ਮੇਰੇ ਘੁੰਮਦੀ ਰਹਿੰਦੀ ਆ, ਮਾਸੀ ਜੀ ਮਾਸੀ ਜੀ, ਬਸ ਮਾੜੀ ਜਿਹੀ ਲੰਮੀ ਬੈਠ, ਕੀ ਹੋਇਆ ਮਾਸੀ ਜੀ?
ਆ ਆ ਆਹਾ। ਨਹੀਂ, ਇਦਾਂ ਨਹੀਂ ਕਹਿਣਾ ਮਗਰ ਘੁੰਮਦੀ ਰਹਿੰਦੀ, ਇਦਾਂ ਕਹਿਣਾ ਮਗਰ ਘੁੰਮਦੀ ਰਹਿੰਦੀ ਬਿੰਗਾ ਜਿਹਾ ਫੋਨ ਲੈ ਕੇ ਆਪਣਾ।
ਹਾਏ ਨਾ ਛੇੜੋ ਉਹਨੂੰ, ਉਹਨੇ ਬਲੌਗ ਦੇਖਣਾ ਪਿਆ, ਉਹਨੇ ਕਹਿਣਾ ਵੇ ਮਾਸੜ ਜੀ।
ਕੋਈ ਗੱਲ ਨਹੀਂ। ਹਾਂ, ਉਹ ਨਹੀਂ ਨਹੀਂ, ਰਹਿਣ ਦੇ, ਉਹ ਕੋਈ ਗੱਲ ਨਹੀਂ, ਚਮਕਦਾ ਆ। ਤੇ ਆ ਵੇਖੋ ਜੀ, ਇਹ ਬੰਦਾ ਸਾਡਾ ਕੀ ਕਰਦਾ ਸੀਗਾ, ਤੁਹਾਨੂੰ ਦਿਖਾਈਏ। ਹੈਂ? ਨਹੀਂ, ਤੇਰੀ ਸ਼ਕਲ ਨਹੀਂ ਆਉਂਦੀ ਵਿੱਚ, ਕੱਪੜੇ ਪਾਏ ਨਹੀਂ ਕਿ ਕੱਪੜਿਆਂ ਤੋਂ ਬਾਹਰ ਆ, ਮੈਨੂੰ ਪਤਾ ਤੂੰ ਇਸ ਟਾਈਮ। ਲਓ ਜੀ, ਅਖਬਾਰ ਲਾਤੀ ਆ ਪੱਕੀ। ਕਹਿੰਦਾ ਵੀ ਵਧੀਆ ਲੱਗਦਾ, ਵੀਡੀਓ ਬਣਾਉਣ ਵਾਸਤੇ ਲਾਈ ਸੀ ਤੇ ਕਹਿੰਦਾ ਹੁਣ ਇੱਦਾਂ ਰਹਿਣ ਦੇਣੀ ਥੋੜੀ ਦੇਰ। ਨਹੀਂ, ਸਹੀ ਲੱਗਦੀ ਆ ਯਾਰ, ਆ ਦੇਖ ਵੀਡੀਓ 'ਚ। ਰਹਿਣ ਦੇ, ਕੋਈ ਗੱਲ ਨਹੀਂ, ਚਮਕ ਲੈਣ ਥੋੜੀ ਜੀ, ਵਧੀਆ ਲੱਗਦੀ ਹੈ, ਮਾੜੀ ਨਹੀਂ ਲੱਗਦੀ ਹੈਗੀ। ਚਲੋ ਠੀਕ ਹੈ ਜੀ, ਤੁਸੀਂ ਬੰਦ। ਲਓ ਜੀ, ਇੱਧਰ ਹੋ ਗਈ ਰੋਟੀ ਦੀ ਤਿਆਰੀ।
ਹਾਂ, ਮੈਂ ਤਾਂ ਇੱਥੇ ਸਬਜ਼ੀ ਵਾਈ, ਮੈਂ ਠੰਡੀ ਹੋ ਜਾਵੇ ਤੁਹਾਡੀ।
ਅਸੀਂ ਲੱਗੇ ਆ ਜੀ ਆਲੂ ਮਟਰਾਂ ਨਾਲ ਰੋਟੀ ਖਾਣ।
ਹੋਰ ਕੀ, ਉਹ ਕਹਿੰਦਾ ਤੁਸੀਂ ਖਾਓ ਰੋਟੀ।
ਉਹ ਹਰਮਨ ਕਹਿੰਦਾ ਵੀ ਉਹ ਕ- ਕਮਰਾ ਤੋਂ ਹੁਣ ਧੋਣ ਡਿਆ ਆ ਤੇ ਕਹਿੰਦਾ ਤੁਸੀਂ ਖਾਓ।
ਅੱਛਾ,
ਪਲਕ ਪਲਕ ਕੀ ਕਹਿੰਦੀ ਹੁਣ?
ਕਹਿੰਦੀ ਰੋਟੀ ਖਾਣੀ ਰੋਟੀ।
ਰੋਟੀ ਖਾਣੀ ਆ? ਚੱਲ ਮੈਂ ਪਲਕ ਨੂੰ ਫੋਨ ਦੇ ਕੇ ਆਇਆ, ਫਿਰ ਉਹ ਆਪਣਾ ਫੋਨ ਦੇਖ ਲਵੇ, ਆਪਾਂ ਰੋਟੀ ਖਾ ਕੇ ਫਿਰ। ਆ ਲੈ ਬੱਲੂ ਫੋਨ ਆਪਣਾ, ਤੇ ਤੂੰ ਰੋਟੀ ਬਹੁਤ ਠਹਿਰ ਖਾਣੀ ਆ।
ਦੇ ਦੋ ਮੈਨੂੰ।
ਲੈ ਹੁਣ ਅਸੀਂ ਖਾਣ ਲੱਗੇ ਆ, ਹੁਣ ਤੂੰ ਕਹਿੰਦੀ ਦੇ ਦੋ, ਹੁਣ ਅਸੀਂ ਖਾ ਕੇ ਫੇਰ ਦਿੰਨੇ ਤੈਨੂੰ।
ਹਲੇ ਬਣਾਉਣਾ ਆ, ਹਲੇ ਲਿਖਣਾ ਵੀ।
ਬਹੁਤ ਸੋਹਣਾ। ਚਲੋ ਲਿਖੋ ਫਿਰ, ਹੁਣ ਰੋਟੀ ਖਾ ਕੇ ਫੇਰ ਤੈਨੂੰ ਪਾ ਦਿੰਨੇ ਹੈ। ਆ ਲੈ ਫੜ ਫੋਨ। ਲਓ ਜੀ, ਇਹ ਹੁਣ ਲੱਗੀ ਆ ਜੀ ਰੋਟੀ ਖਾਣ ਤੇ ਅਸੀਂ ਸਵਾ ਨੌ ਹੋ ਗਏ ਆ ਤੇ ਸਾਰਾ ਕੰਮ ਕੁੰਮ ਨਿਬੇੜਤਾ ਰਸੋਈ ਦਾ ਵੀ।
ਹਾਂ ਲੋ ਚਾਵਲ ਪਾ। ਨਹੀਂ ਬਸ ਮੇਰੀ ਸੈਲਫ ਰਹਿ ਗਈ ਸਾਫ਼ ਕਰਨ ਵਾਲੀ, ਸਾਰਾ ਹੋ ਗਿਆ।
ਓਕੇ, ਤੇ ਸਾਰਾ ਨਿਬੇੜ ਕੇ ਰੋਟੀ ਪਾਣੀ ਖਾ ਕੇ ਅੱਗੇ ਹੈ ਅੱਗੇ ਜਲਦੀ ਨਿਬੜ ਜਾਂਦਾ ਇਹ ਰੂਬਲ ਕਰਾਂਦੀ ਸੀ ਨਾਲ ਨਾ।
ਅੱਗੇ ਜਲਦੀ ਨਿਬੜ ਜਾਂਦਾ ਸੀਗਾ ਪਾਪਾ, ਅੱਗੇ ਜਲਦੀ ਨਿਬੜ ਜਾਂਦਾ ਸੀਗਾ।
ਆਹਾ, ਇਹ ਵੀ ਗੱਲ ਸਹੀ ਆ। ਨਹੀਂ, ਉਹ ਅੱਗੇ ਰੂਬਲ ਤਾਂ ਹੁਣ ਹੀ ਕਰਾਉਂਦੀ ਦੋ ਚਾਰ ਦਿਨਾਂ ਤੋਂ, ਪਹਿਲਾਂ ਤਾਂ ਤੇਰੀ ਮੰਮੀ ਕਰਦੀ ਸੀ, ਉਦੋਂ ਵੀ ਤਾਂ ਨਿਬੜਦਾ ਹੀ ਸੀਗਾ। ਹਾਂਜੀ, ਚਲੋ ਠੀਕ ਆ ਜੀ, ਕੰਮ ਨਿਬੇੜ ਕੇ ਫਿਰ ਆ ਜਾਓ ਅੰਦਰ। ਫਿਲਮ ਫਿਲਮ ਦੇਖਦੇ ਆ ਆਪਾਂ, ਕੱਢੀ ਹੋਈ ਫਿਲਮ ਇੱਕ, ਮੈਂ ਵਿਆਹ ਨਹੀਂ ਕਰਾਉਣਾ ਤੇਰੇ ਨਾਲ।
ਮੇਰੇ ਨਾਲ
ਨਹੀਂ, ਮੂਵੀ ਦਾ ਨਾਮ, ਮੂਵੀ ਦਾ ਨਾਮ, ਉਹ ਮੂਵੀ ਦਾ ਨਾਮ ਮੇਰਾ ਤਾਂ ਹੋ ਗਿਆ ਹੁਣ।
ਤੁਸੀਂ ਤੁਸੀਂ ਨਹੀਂ ਕਿਹਾ ਸੀ ਮੈਂ ਵਿਆਹ ਨਹੀਂ ਕਰਾਉਣਾ ਤੇਰਾ।
ਨਹੀਂ ਨਹੀਂ, ਉਹ ਤਾਂ ਹੋ ਗਿਆ ਹੁਣ, ਇਹ ਤਾਂ ਮੂਵੀ ਦਾ ਨਾਮ ਆ।
ਇਹ ਜੀ ਤੁਸੀਂ ਤੁਸੀਂ ਭਾਵੇਂ ਕਹਿੰਦੇ ਰਹਿੰਦੇ, ਪਰ ਘਰਦਿਆਂ ਨੂੰ ਜ਼ਬਰਦਸਤੀ ਕਰਦਾ।
ਹਾਂਜੀ। ਨਹੀਂ ਨਹੀਂ, ਜ਼ਬਰਦਸਤੀ ਨਹੀਂ ਕੀਤਾ, ਇਦਾਂ ਨਹੀਂ ਗੱਲ, ਇਦਾਂ ਦੀ ਗੱਲ ਨਹੀਂ ਹੈਗੀ, ਇਦਾਂ ਦੀ ਗੱਲ ਨਹੀਂ ਹੈਗੀ। ਬੇਸ਼ੱਕ ਮਾਤਾ ਨੂੰ ਪੁੱਛ ਲਈ ਆ ਕੇ, ਕਹਿੰਦੀ ਜ਼ਬਰਦਸਤੀ ਕਰਤਾ ਵਿਆਹ। ਮੈਂ ਕਿਹਾ ਉਹ ਫਿਲਮ ਦੇਖਣੀ ਆਪਾਂ, ਮੈਂ ਵਿਆਹ ਨਹੀਂ ਕਰਾਉਣਾ ਤੇਰੇ ਨਾਲ। ਤੇ ਕਹਿੰਦੀ ਮੇਰੇ ਨਾਲ ਨਹੀਂ ਕਰਾਉਣਾ। ਮੈਂ ਕਿਹਾ ਨਹੀਂ, ਆਪਣਾ ਤਾਂ ਹੋ ਗਿਆ ਹੁਣ। ਕਹਿੰਦੀ ਜ਼ਬਰਦਸਤੀ ਕਰਤਾ ਘਰਦਿਆਂ ਨੇ। ਮੈਂ ਕਿਹਾ ਨਹੀਂ, ਮਾਤਾ ਨੂੰ ਪੁੱਛ ਲੈ, ਚਾਹੇ ਜ਼ਬਰਦਸਤੀ ਨਹੀਂ ਕੀਤਾ। ਲਓ ਜੀ, ਬਲੌਗ ਲੱਗਾ ਹੋਇਆ ਆਪਣਾ ਤੇ ਕੰਮ ਕੁਮ ਖਤਮ ਕਰਕੇ ਆਂਦੇ ਆ ਤੇ ਫਿਰ ਦੇਖਦੇ ਆ ਮੂਵੀ। ਸਾਢੇ ਦਸ ਹੋ ਗਏ ਨੇ ਤੇ ਇੱਧਰ ਆਲੂ ਮਟਰਾਂ ਦੇ ਨਾਲ ਰੋਟੀ ਖਾਣੀ, ਨਾਲ ਕੌਫੀ ਪੀਣੀ, ਆਲੂ ਮਟਰਾਂ ਦੀ ਸਬਜ਼ੀ ਨਾਲ ਕੌਫੀ ਪੀਣੀ,
ਪਾਣੀ ਦੇ ਨਾਲ ਰੱਖੀ ਆ।
ਠੀਕ ਹੈ।
ਇਹ ਕੀ ਹਿਸਾਬ ਹੋਇਆ?
ਓਏ ਮੈਂ ਪੀਂਦਾ।
ਮੈਂ ਪੀਂਦਾ ਹੈ ਕਿੱਦਾਂ?
ਹੈਂ?
ਮੈਂ ਇਦਾਂ ਹੀ ਪੀਣਾ, ਆਲੂ ਮਟਰਾਂ ਦੇ ਨਾਲ ਕੌਫੀ ਪੀਣੀ ਆ, ਇਹ ਕੀ ਹਿਸਾਬ ਹੋਇਆ?
ਆਹੋ ਲੈ, ਇਹ ਕਿਹੜਾ ਸਟਾਈਲ ਹੋਇਆ?
ਚਲੋ ਕੋਈ ਨਹੀਂ, ਆਲੂ ਮਟਰਾਂ ਨਾਲ ਕੌਫੀ ਸਿਸਟਮ ਹੋਇਆ, ਆਲੂ ਮਟਰਾਂ ਨਾਲ ਕੌਫੀ। ਚਲੋ ਬਣਾਉਂਦੇ ਆ, ਫਿਰ ਦੇਖਦੇ ਆ ਜਦੋਂ ਪੀਊਗਾ।
ਇਹਨਾਂ ਨੇ ਪੈਰ ਰੱਖੇ ਹੋਏ ਨੇ।
ਹੈਲੋ ਗਾਇਸ,
ਜਿਵੇਂ ਪੈਲਟ ਮੈਂ
ਹੈਲੋ ਗਾਈਜ਼, ਹਾਂ ਬੋਲ ਗਾਈਜ਼, ਬੋਲੋ।
ਹੈਲੋ ਹੈਲੋ, ਉਹ ਵੀ ਬਣਾ ਲਓ ਮੇਰੇ ਵੀ।
ਲੱਗੇ ਬਣਾਉਣ ਭਾਈ, ਭੈਣ ਜੀ ਕੌਫੀ ਬਣਾਉਣ ਲੱਗੇ। ਕਿੰਨੀ ਪੀਣੀ ਆ?
ਇਹ ਨਹੀਂ।
ਇੰਨੀ। ਲਓ ਜੀ, ਪਲਕ ਨੇ ਦਿਖਾਣਾ ਨਮਕੀਨ, ਹੁਣ ਕੌਫੀ ਦਿੱਤੀ ਬਣਾ ਆ ਕਰਦੇ ਆ।
ਇਹ ਭੈਣ ਭਰਾ ਲੱਗੇ।
ਸਾਡਾ ਤੇ ਛੱਡਿਆ
ਆ
ਲਓ ਜੀ, ਇਹਦੀ ਰੋਟੀ ਮੈਂ ਲਪੇਟ ਕੇ ਰੱਖੀ ਸੀਗੀ ਰੈਪ।
ਤੇ ਆਹ ਦੇਖੋ ਜੀ ਇਹ ਹੁਣ,
ਚੱਲ ਫੜ ਆ ਤੇਰੇ ਚੱਲ ਬਹੁਤਾ ਸਬਜ਼ੀ।
ਚਲੋ ਆਹੋ ਸਾਢੇ ਦਸ ਪੌਣੇ ਗਿਆਰਾਂ ਹੋ ਗਏ ਤੇ ਹੁਣ ਖਾਣ ਲੱਗਾ ਹੈ ਰੋਟੀ ਕੌਫੀ ਨਾਲ ਰੋਟੀ।
ਕੌਫੀ ਨਾਲ।
ਹੂੰ ਹੂੰ ਆ ਲਓ ਬਦਾਮ ਅੱਲਾ ਅੱਲਾ ਆਇਓ ਪੱਲੂ ਉਧਰ ਏਸੀ ਬੰਦ ਕਰਕੇ ਆ, ਤੁਸੀਂ ਕਰੋ ਜੀ ਏਸੀ ਬੰਦ।
ਦੇਖੋ ਪੌਣੇ ਗਿਆਰਾਂ ਹੋ ਗਏ ਆ ਜੀ। ਆ ਚਲੋ ਜਾਣ ਦੇ
ਚੱਲ ਵੇ ਨਿ- ਨਿਕਲ ਨਿਕਲ ਪਹਿਲੇ ਪੁੱਤ, ਚੱਲ ਨਿਕਲ।
ਆ।
ਬੋਲੋ ਮਾੜਾ ਜਿਹਾ ਗਲਾਸ ਦੇ ਇੱਕ
ਲਓ ਜੀ, ਕੌਫੀ ਬਣ ਗਈ ਆ।
ਤੋ ਵੀ ਲੈ ਜਾ ਆਪਣੀ।
ਠੰਡੀ ਕਰਕੇ ਇੱਕ ਘੁੱਟ ਵੀ ਭਰ ਕੇ ਦਿਖਾਉਣਾ ਤੁਹਾਨੂੰ ਮੈਂ।
ਕੌਣ ਪੀਂਦਾ ਹੁੰਦਾ ਹੈ ਮਟਰ ਆਲੂ ਮਟਰਾਂ ਦੀ ਸਬਜ਼ੀ ਦੇ ਨਾਲ ਅਚਾਰ ਵੀ ਲੈ ਨਾਲ।
ਦੇਖੋ ਜੀ ਆਲੂ ਮਟਰਾਂ ਦੀ ਸਬਜ਼ੀ,
ਨਹੀਂ ਨਹੀਂ, ਕੌਫੀ ਨਾ
ਆਲੂ ਮਟਰਾਂ ਦੀ ਸਬਜ਼ੀ ਨਾਲ ਕੌਫੀ, ਕਮਾਲ ਦੀ ਗੱਲ ਆ ਜੀ। ਚਲੋ ਇਹਦੇ ਕੰਬੀਨੇਸ਼ਨ ਅਲੱਗ ਹੀ ਆ ਜੀ।
ਹਰਪ੍ਰੀਤ ਆ ਕੇ ਦੇਖ ਤੂੰ ਕਿੱਦਾਂ
ਚਲੋ
ਤੇ ਚਲੋ ਜੀ, ਆਪਾਂ ਕਰਦੇ ਹਾਂ ਬਲੌਗ ਦਾ ਇੱਥੇ ਐਂਡ। ਚਲੋ ਜੀ, ਮੈਂ ਖਾਣਾ ਦਿਖਾਉਣਾ ਇੱਥੇ
ਦਿਖਾਣਾ ਨਹੀਂ ਖਾਂਦੇ,
ਚਲੋ ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਪਲੀਜ਼, ਸਾਡਾ ਵਾਚ ਟਾਈਮ ਪੂਰਾ ਕਰ ਦਿਓ
ਪਰ ਖਾ ਸਕਦਾ ਨਾ ਤਾਂ ਕਰਕੇ।
ਹੋ ਜਾਣਾ ਉਸ ਟਾਈਮ ਪੂਰਾ ਆਪਣਾ, ਉਹ ਕਿਹੜੀ ਗੱਲ ਆ।
ਤੇ ਸਾਡੇ ਸਾਨੂੰ ਸਬਸਕ੍ਰਾਈਬ ਕਰੋ ਤੇ ਤਾਂ ਕਿ ਸਾਡੇ ਸਬਸਕ੍ਰਾਈਬ ਜਿਹੜੇ ਵਧਣ। ਸਾਨੂੰ ਇੰਨਾ ਚਿਰ ਹੋ ਗਿਆ ਮਿਹਨਤ ਕਰਦੇ ਨੂੰ।
ਹਾਂ ਚਲੋ ਠੀਕ ਆ ਜੀ, ਮਿਲਦੇ ਆ ਕੱਲ ਨੂੰ ਕੱਲ ਇੱਕ ਨਵੇਂ ਬਲੌਗ ਦੇ ਵਿੱਚ।
ਨਵੇਂ ਵਲੌਗ ਤੇ।
ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.